ਭਰਿਆ ਸਤਿ ਸ਼੍ਰੀ ਅਕਾਲ। ਔਰ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਸ਼ਾਰਟ ਨੋਟਿਸ ਤੇ ਤੁਸੀਂ ਆਏ, ਪਰ ਇਹ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਕਿ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ। ਮੇਰੇ ਨਾਲ ਮੇਅਰ ਮੈਡਮ ਵੀ ਬੈਠੇ ਆ। ਜਿਹੜਾ ਪ੍ਰਾਪਰਟੀ ਟੈਕਸ ਹੈ, ਜਿਹੜਾ ਆਪਣਾ ਜਮ੍ਹਾਂ ਹੁੰਦਾ ਹਾਊਸ ਟੈਕਸ ਤੇ ਪ੍ਰਾਪਰਟੀ ਟੈਕਸ, ਹਰ ਸਾਲ 31 ਮਾਰਚ ਤੱਕ ਅਖੀਰਲਾ ਦਿਨ ਸੀ। ਉਸ ਤੋਂ ਬਾਅਦ ਜੇ ਤੁਸੀਂ ਜਮ੍ਹਾਂ ਕਰਾਉਂਦੇ ਹੋ, ਪੈਨਲਟੀ ਵੀ ਪੈਂਦੀ ਸੀ, ਵਿਆਜ ਵੀ ਪੈਂਦਾ ਸੀ। ਉਹ ਮੈਂ ਰਿਕੁਐਸਟ ਕੀਤੀ ਸੀ ਆਪਣੇ ਮੰਤਰੀ ਜੀ ਰਵਜੋਤ ਬੈਂਸ ਜੀ ਨੂੰ, ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੂੰ, ਔਰ ਮੈਂ ਧੰਨਵਾਦੀ ਹਾਂ ਤਿੰਨਾਂ ਦਾ ਕਿ ਉਹਨਾਂ ਨੇ ਮੇਰੀ ਰਿਕੁਐਸਟ ਮੰਨ ਲਈ। ਇਹ ਜਿਹੜੀ ਡੇਟ ਹੈ, ਬਗੈਰ ਪੈਨਲਟੀ ਔਰ ਬਗੈਰ ਵਿਆਜ ਤੋਂ ਐਕਸਟੈਂਡ ਕਰ ਦਿੱਤੀ ਗਈ ਹੈ 31 ਜੁਲਾਈ 2025 ਤੱਕ। ਤੇ ਮੈਂ ਅਰਜ਼ ਲਾਉਂਦਾ ਸਾਰੇ ਆਪਣੇ ਸ਼ਹਿਰੀਆਂ ਨੂੰ, ਲੁਧਿਆਣੇ ਵਾਲਿਆਂ ਨੂੰ, ਪਰ Punjab ਵਾਲਿਆਂ ਨੂੰ ਖਾਸ, ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਤੇ ਹਾਊਸ ਟੈਕਸ ਦੇਣਾ, ਕਿ ਉਹ 31/7 ਤੱਕ ਜਮ੍ਹਾਂ ਕਰਾ ਦੇਣ। ਬਹੁਤ ਵੱਡਾ ਫਾਇਦਾ, ਕਿਉਂਕਿ ਪੈਨਲਟੀ ਵੀ ਬੜੀ ਹੈ ਤੇ ਵਿਆਜ ਵੀ ਬੜੀ ਹੈ। ਪਰ ਜੇ ਕਿਸੇ ਕਾਰਨ ਪਿੱਛੇ ਉਹ 31/7 ਨੂੰ ਨਹੀਂ ਜਮ੍ਹਾਂ ਕਰਾ ਸਕਦੇ, ਉਹਨਾਂ ਨੂੰ ਪੈਨਲਟੀ ਤੇ ਵਿਆਜ ਪਏਗਾ, ਪਰ 31/10 ਤੱਕ ਜੇ ਜਮ੍ਹਾਂ ਕਰਾ ਦਿੰਦੇ, 50% ਉਹਦੇ ਚੋਂ ਮਾਫ ਹੋ ਜਾਏਗਾ, ਪਰ ਪਏਗਾ ਜ਼ਰੂਰ, ਮਾਫ ਹੋ ਜਾਏਗਾ। ਉਸ ਤੋਂ ਬਾਅਦ ਫਿਰ ਪੂਰਾ ਜਿਹੜਾ ਹੈਗਾ ਇੰਟਰਸਟ ਤੇ ਟੈਕਸ ਪਏਗਾ, ਫਿਰ ਕੋਈ ਮਾਫ ਨਹੀਂ। ਸੋ ਇਹ ਅਨਾਉਂਸਮੈਂਟ ਸੀ, ਇਹ ਦੇਣੀ ਜ਼ਰੂਰੀ ਸੀ ਲੋਕਾਂ ਨੂੰ, ਇਸ ਲਈ ਮੈਂ ਤੁਹਾਨੂੰ ਸ਼ਾਰਟ ਪੀਰੀਅਡ ਤੇ ਇਹ ਨੋਟੀਫਿਕੇਸ਼ਨ ਅੱਜ ਦੀ ਹੋਈ ਹੋਈ ਹੈ, ਹੁਣੇ ਹੋਈ ਹੈ ਥੋੜ੍ਹੀ ਦੇਰ ਪਹਿਲਾਂ।
ਸਰ, ਇਹ ਚਾਰੋਂ ਜ਼ੋਨਾਂ ਦੇ ਵਿੱਚ ਇੰਪਲੀਮੈਂਟ
ਇਹ ਸਾਰੇ ਪੂਰੇ Punjab 'ਚ ਇੰਪਲੀਮੈਂਟ ਹੋ, ਇਹ ਇਕੱਲਾ ਲੁਧਿਆਣੇ ਦਾ ਨਹੀਂ, ਨੋਟੀਫਿਕੇਸ਼ਨ ਪੂਰੇ Punjab ਦਾ।
ਸਰ, ਜਿਨ੍ਹਾਂ ਦੇ ਪਿਛਲੇ ਸਾਲ ਦੇ ਪੈਂਡਿੰਗ?
ਹਾਂਜੀ।
ਜਿਨ੍ਹਾਂ ਦੇ ਪਿਛਲੇ ਸਾਲ ਦੇ ਪੈਂਡਿੰਗ ਨੇ?
ਉਹ ਦੇਖੋ, ਜੇ ਤਾਂ ਪਿਛਲੇ ਦਾ ਜਿੰਨੀ ਅਮਾਉਂਟ 31 ਮਾਰਚ ਨੂੰ ਬਣੀ ਹੋਈ ਸੀ, ਉਨੇ ਜਮ੍ਹਾਂ ਕਰਾਣੇ ਪੈਣਗੇ। ਉਹਦੇ ਉੱਤੇ ਅੱਗੇ ਪੈਨਲਟੀ ਤੇ ਵਿਆਜ ਨਹੀਂ ਪਊਗਾ ਜੇ ਜੁਲਾਈ ਦੇ ਵਿੱਚ, ਜੁਲਾਈ ਦੇ ਐਂਡ ਤੱਕ ਕਰਾ ਦਿੰਦੇ। ਹੁਣ ਉਹ 31 ਮਾਰਚ ਨੂੰ ਜਿੰਨੀ ਅਮਾਉਂਟ ਪੈਂਡਿੰਗ ਸੀਗੀ, ਉਹਦੇ ਵਿੱਚ ਪਿਛਲੇ ਸਾਰੇ ਡਿਊਜ਼ ਆ ਚੁੱਕੇ ਹੈ। ਹੋਰ ਦੱਸੋ ਜੇ ਕਿਸੇ ਦਾ ਕੋਈ ਸਵਾਲ ਹੈ, ਕੋਈ ਕੁਛ ਹੈ। ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਬੜਾ ਰਿਕੁਐਸਟ ਕਰਦਾ ਰਿਹਾ ਕਿ ਇਹ ਜ਼ਰੂਰ ਕਰਵਾ ਦਿਓ। ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਸਾਹਿਬ ਦਾ, ਸਾਡੇ ਆਨਰੇਬਲ ਮੁੱਖ ਮੰਤਰੀ ਜੀ ਦਾ, ਸਾਡੇ ਆਨਰੇਬਲ ਲੋਕਲ ਬਾਡੀਜ਼ ਮੰਤਰੀ ਜੀ ਦਾ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਔਰ ਮੇਅਰ ਮੈਡਮ ਦਾ ਵੀ ਧੰਨਵਾਦੀ ਹਾਂ। ਇਹ ਵੀ ਇਹੀ ਚਾਹੁੰਦੇ ਸੀਗੇ, ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਔਰ ਅਸੀਂ ਬਹੁਤ ਵਾਰੀ ਇਹਨੂੰ ਟੇਕ ਅਪ ਕੀਤਾ ਔਰ ਫਾਈਨਲੀ ਇਹ ਡਿਸੀਜਨ ਅੱਜ ਲੈ ਲਿੱਤਾ।
ਇਹ ਨਾਰਮਲ ਲੋਕਾਂ ਤੇ ਕਿ ਕਮਰਸ਼ੀਅਲ ਵੀ ਨਾਲ ਹੀ ਇਹਦੇ ਵਿੱਚ ਇੰਕਲੂਡ ਹੀ ਹੈ?
ਸਾਰੇ ਪ੍ਰਾਪਰਟੀ ਟੈਕਸ ਤੇ ਉਹਦੇ ਵਿੱਚ ਹੈ, ਸਿਰਫ ਰੈਜ਼ੀਡੈਂਸ਼ੀਅਲ ਨਹੀਂ ਹੈਗਾ। ਹਾਊਸ ਟੈਕਸ ਔਰ ਪ੍ਰਾਪਰਟੀ ਟੈਕਸ ਦੋਨੋਂ ਚੀਜ਼ਾਂ।
ਦੋਨੋਂ।
ਸਰ, ਸਟੈਪ ਚੱਕ ਲਿਆ ਤੁਸੀਂ, Ludhiana ਲੋਕਾਂ ਨੂੰ ਕੀ ਅਪੀਲ ਕਰਦੇ ਕਿ ਹਾਂ ਵੀ ਜਿਹੜਾ ਇਸ ਦਾ ਫਾਇਦਾ ਜਲਦ ਤੋਂ ਜਲਦ ਲਿੱਤਾ ਜਾਵੇ?
ਜਲਦ ਤੋਂ ਜਲਦ ਲਿੱਤਾ ਜਾਵੇ ਔਰ 31/7 ਤੱਕ ਤਾਂ ਜ਼ਰੂਰ ਪੈਸੇ ਜਮ੍ਹਾਂ ਕਰਾ ਦਿਓ, ਕਿਉਂਕਿ ਬਹੁਤ ਜ਼ਿਆਦਾ ਫਾਇਦਾ ਇਹਦਾ। ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, thank you. ਭਰਿਆ ਸਤਿ ਸ਼੍ਰੀ ਅਕਾਲ। ਔਰ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਸ਼ਾਰਟ ਨੋਟਿਸ ਤੇ ਤੁਸੀਂ ਆਏ, ਪਰ ਇਹ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਕਿ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ। ਮੇਰੇ ਨਾਲ ਮੇਅਰ ਮੈਡਮ ਵੀ ਬੈਠੇ ਆ। ਜਿਹੜਾ ਪ੍ਰਾਪਰਟੀ ਟੈਕਸ ਹੈ, ਜਿਹੜਾ ਆਪਣਾ ਜਮ੍ਹਾਂ ਹੁੰਦਾ ਹਾਊਸ ਟੈਕਸ ਤੇ ਪ੍ਰਾਪਰਟੀ ਟੈਕਸ, ਹਰ ਸਾਲ 31 ਮਾਰਚ ਤੱਕ ਅਖੀਰਲਾ ਦਿਨ ਸੀ। ਉਸ ਤੋਂ ਬਾਅਦ ਜੇ ਤੁਸੀਂ ਜਮ੍ਹਾਂ ਕਰਾਉਂਦੇ ਹੋ, ਪੈਨਲਟੀ ਵੀ ਪੈਂਦੀ ਸੀ, ਵਿਆਜ ਵੀ ਪੈਂਦਾ ਸੀ। ਉਹ ਮੈਂ ਰਿਕੁਐਸਟ ਕੀਤੀ ਸੀ ਆਪਣੇ ਮੰਤਰੀ ਜੀ ਰਵਜੋਤ ਬੈਂਸ ਜੀ ਨੂੰ, ਆਪਣੇ ਮਾਨਯੋਗ ਮੁੱਖ ਮੰਤਰੀ ਜੀ ਨੂੰ, ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਕੇਜਰੀਵਾਲ ਜੀ ਨੂੰ, ਔਰ ਮੈਂ ਧੰਨਵਾਦੀ ਹਾਂ ਤਿੰਨਾਂ ਦਾ ਕਿ ਉਹਨਾਂ ਨੇ ਮੇਰੀ ਰਿਕੁਐਸਟ ਮੰਨ ਲਈ। ਇਹ ਜਿਹੜੀ ਡੇਟ ਹੈ, ਬਗੈਰ ਪੈਨਲਟੀ ਔਰ ਬਗੈਰ ਵਿਆਜ ਤੋਂ ਐਕਸਟੈਂਡ ਕਰ ਦਿੱਤੀ ਗਈ ਹੈ 31 ਜੁਲਾਈ 2025 ਤੱਕ। ਤੇ ਮੈਂ ਅਰਜ਼ ਲਾਉਂਦਾ ਸਾਰੇ ਆਪਣੇ ਸ਼ਹਿਰੀਆਂ ਨੂੰ, ਲੁਧਿਆਣੇ ਵਾਲਿਆਂ ਨੂੰ, ਪਰ Punjab ਵਾਲਿਆਂ ਨੂੰ ਖਾਸ, ਜਿਨ੍ਹਾਂ ਨੇ ਪ੍ਰਾਪਰਟੀ ਟੈਕਸ ਤੇ ਹਾਊਸ ਟੈਕਸ ਦੇਣਾ, ਕਿ ਉਹ 31/7 ਤੱਕ ਜਮ੍ਹਾਂ ਕਰਾ ਦੇਣ। ਬਹੁਤ ਵੱਡਾ ਫਾਇਦਾ, ਕਿਉਂਕਿ ਪੈਨਲਟੀ ਵੀ ਬੜੀ ਹੈ ਤੇ ਵਿਆਜ ਵੀ ਬੜੀ ਹੈ। ਪਰ ਜੇ ਕਿਸੇ ਕਾਰਨ ਪਿੱਛੇ ਉਹ 31/7 ਨੂੰ ਨਹੀਂ ਜਮ੍ਹਾਂ ਕਰਾ ਸਕਦੇ, ਉਹਨਾਂ ਨੂੰ ਪੈਨਲਟੀ ਤੇ ਵਿਆਜ ਪਏਗਾ, ਪਰ 31/10 ਤੱਕ ਜੇ ਜਮ੍ਹਾਂ ਕਰਾ ਦਿੰਦੇ, 50% ਉਹਦੇ ਚੋਂ ਮਾਫ ਹੋ ਜਾਏਗਾ, ਪਰ ਪਏਗਾ ਜ਼ਰੂਰ, ਮਾਫ ਹੋ ਜਾਏਗਾ। ਉਸ ਤੋਂ ਬਾਅਦ ਫਿਰ ਪੂਰਾ ਜਿਹੜਾ ਹੈਗਾ ਇੰਟਰਸਟ ਤੇ ਟੈਕਸ ਪਏਗਾ, ਫਿਰ ਕੋਈ ਮਾਫ ਨਹੀਂ। ਸੋ ਇਹ ਅਨਾਉਂਸਮੈਂਟ ਸੀ, ਇਹ ਦੇਣੀ ਜ਼ਰੂਰੀ ਸੀ ਲੋਕਾਂ ਨੂੰ, ਇਸ ਲਈ ਮੈਂ ਤੁਹਾਨੂੰ ਸ਼ਾਰਟ ਪੀਰੀਅਡ ਤੇ ਇਹ ਨੋਟੀਫਿਕੇਸ਼ਨ ਅੱਜ ਦੀ ਹੋਈ ਹੋਈ ਹੈ, ਹੁਣੇ ਹੋਈ ਹੈ ਥੋੜ੍ਹੀ ਦੇਰ ਪਹਿਲਾਂ।
ਸਰ, ਇਹ ਚਾਰੋਂ ਜ਼ੋਨਾਂ ਦੇ ਵਿੱਚ ਇੰਪਲੀਮੈਂਟ ਰਹੇਗਾ?
ਇਹ ਸਾਰੇ ਪੂਰੇ Punjab 'ਚ ਇੰਪਲੀਮੈਂਟ ਹੋ, ਇਹ ਇਕੱਲਾ ਲੁਧਿਆਣੇ ਦਾ ਨਹੀਂ, ਨੋਟੀਫਿਕੇਸ਼ਨ ਪੂਰੇ Punjab ਦਾ।
ਸਰ, ਜਿਨ੍ਹਾਂ ਦੇ ਪਿਛਲੇ ਸਾਲ ਦੇ ਪੈਂਡਿੰਗ,
ਹਾਂਜੀ,
ਜਿਨ੍ਹਾਂ ਦੇ ਪਿਛਲੇ ਸਾਲ ਦੇ ਪੈਂਡਿੰਗ ਨੇ?
ਉਹ ਦੇਖੋ, ਜੇ ਤਾਂ ਪਿਛਲੇ ਦਾ ਜਿੰਨੀ ਅਮਾਉਂਟ 31 ਮਾਰਚ ਨੂੰ ਬਣੀ ਹੋਈ ਸੀ, ਉਨੇ ਜਮ੍ਹਾਂ ਕਰਾਣੇ ਪੈਣਗੇ। ਉਹਦੇ ਉੱਤੇ ਅੱਗੇ ਪੈਨਲਟੀ ਤੇ ਵਿਆਜ ਨਹੀਂ ਪਊਗਾ ਜੇ ਜੁਲਾਈ ਦੇ ਵਿੱਚ, ਜੁਲਾਈ ਦੇ ਐਂਡ ਤੱਕ ਕਰਾ ਦਿੰਦੇ। ਹੁਣ ਉਹ 31 ਮਾਰਚ ਨੂੰ ਜਿੰਨੀ ਅਮਾਉਂਟ ਪੈਂਡਿੰਗ ਸੀਗੀ, ਉਹਦੇ ਵਿੱਚ ਪਿਛਲੇ ਸਾਰੇ ਡਿਊਜ਼ ਆ ਚੁੱਕੇ ਹੈ।
ਹੋਰ ਦੱਸੋ ਜੇ ਕਿਸੇ ਦਾ ਕੋਈ ਸਵਾਲ ਹੈ, ਕੋਈ ਕੁਛ ਹੈ। ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਮੈਂ ਬੜਾ ਰਿਕੁਐਸਟ ਕਰਦਾ ਰਿਹਾ ਕਿ ਇਹ ਜ਼ਰੂਰ ਕਰਵਾ ਦਿਓ। ਸਾਡੇ ਆਨਰੇਬਲ ਨੈਸ਼ਨਲ ਕਨਵੀਨਰ ਸਾਹਿਬ ਦਾ, ਸਾਡੇ ਆਨਰੇਬਲ ਮੁੱਖ ਮੰਤਰੀ ਜੀ ਦਾ, ਸਾਡੇ ਆਨਰੇਬਲ ਲੋਕਲ ਬਾਡੀਜ਼ ਮੰਤਰੀ ਜੀ ਦਾ, ਮੈਂ ਸਾਰਿਆਂ ਦਾ ਧੰਨਵਾਦੀ ਹਾਂ ਔਰ ਮੇਅਰ ਮੈਡਮ ਦਾ ਵੀ ਧੰਨਵਾਦੀ ਹਾਂ। ਇਹ ਵੀ ਇਹੀ ਚਾਹੁੰਦੇ ਸੀਗੇ, ਇਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ ਔਰ ਅਸੀਂ ਬਹੁਤ ਵਾਰੀ ਇਹਨੂੰ ਟੇਕ ਅਪ ਕੀਤਾ ਔਰ ਫਾਈਨਲੀ ਇਹ ਡਿਸੀਜਨ ਅੱਜ ਲੈ ਲਿੱਤਾ ਗਿਆ।
ਇਹ ਨਾਰਮਲ ਲੋਕਾਂ ਵਾਸਤੇ ਕਿ ਕਮਰਸ਼ੀਅਲ ਵੀ ਨਾਲ ਹੀ ਇਹਦੇ ਵਿੱਚ ਇੰਕਲੂਡ ਹੀ ਹੈ?
ਸਾਰੇ ਪ੍ਰਾਪਰਟੀ ਟੈਕਸ ਤੇ ਉਹਦੇ ਵਿੱਚ ਹੈ, ਸਿਰਫ ਰੈਜ਼ੀਡੈਂਸ਼ੀਅਲ ਨਹੀਂ ਹੈਗਾ। ਹਾਊਸ ਟੈਕਸ ਔਰ ਪ੍ਰਾਪਰਟੀ ਟੈਕਸ ਦੋਨੋਂ ਚੀਜ਼ਾਂ।
ਦੋਨੋਂ।
ਸਰ, ਸਟੈਪ ਚੱਕ ਲਿਆ ਤੁਸੀਂ, Ludhiana ਲੋਕਾਂ ਨੂੰ ਕੀ ਅਪੀਲ ਕਰਦੇ ਹੋ ਕਿ ਹਾਂ ਵੀ ਜਿਹੜਾ ਇਸ ਦਾ ਫਾਇਦਾ ਜਲਦ ਤੋਂ ਜਲਦ ਲਿੱਤਾ ਜਾਵੇ?
ਜਲਦ ਤੋਂ ਜਲਦ ਲਿੱਤਾ ਜਾਵੇ ਔਰ 31/7 ਤੱਕ ਤਾਂ ਜ਼ਰੂਰ ਪੈਸੇ ਜਮ੍ਹਾਂ ਕਰਾ ਦਿਓ, ਕਿਉਂਕਿ ਬਹੁਤ ਜ਼ਿਆਦਾ ਫਾਇਦਾ ਇਹਦਾ। ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, thank you.